ਆਪਾਂ ਨੂੰ ਵਧੀਆ ਰੇਟ ਦੇ ਵਿੱਚ ਦੋ ਮੱਝਾਂ ਮਿਲ ਗਈਆਂ ਸੀਗੀਆਂ ਜੀ ਤੇ ਲੈ ਲਈਆਂ ਨੇ। ਅੱਖ 'ਚ ਗੁੱਸਾ ਹੀ ਬਹੁਤ ਹੈ ਇਹਦੀ 'ਚ, ਹਨਾ? ਹੈ, ਅੱਖ 'ਚ ਗੁੱਸਾ ਬਹੁਤ ਹੈ ਜੀ। ਤੇ ਆਪਾਂ ਬਣਾਵਾਂਗੇ ਖੁਰਲੀਆਂ। ਤੇ ਵੈਸੇ ਤਾਂ ਇੱਕ ਦੋ ਜਣਿਆਂ ਨੂੰ ਦਿਖਾਇਆ ਸੀਗਾ ਮੈਂ, ਕਹਿੰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਸਭ ਤੋਂ ਪਹਿਲਾਂ ਤੇ ਗੈਸ ਕਰੋ ਜੀ ਅੱਜ ਕੀ ਨਵਾਂ ਆਪਣੇ ਅੱਜ ਦੇ ਵਲੌਗ ਦੇ ਵਿੱਚ। ਕਾਫੀ ਦਿਨਾਂ ਬਾਅਦ ਵਲੌਗ ਪਾਉਣ ਲੱਗਿਆ ਜੀ। ਸਭ ਤੋਂ ਪਹਿਲਾਂ ਤੇ ਕਿਉਂਕਿ ਬਿਜ਼ੀ ਚੱਲ ਰਿਹਾ ਥੋੜ੍ਹਾ ਜਿਹਾ, ਹੈਕਟਿਕ ਹੈ ਜੀ, ਖੇਤ ਵੀ ਕੰਮ ਹੈ, ਟਮਾਟਰਾਂ ਟਮੂਟਰਾਂ ਦੇ ਵਿੱਚ ਉਲਝੇ ਆ। ਤੇ ਇੱਕ ਮੇਰੀ ਰਿਕੁਐਸਟ ਹੈ, ਪਹਿਲਾਂ ਜੀ ਵਲੌਗ ਨੂੰ ਐਂਡ ਤੱਕ ਦੇਖਿਓ। ਤੇ ਆਪਾਂ ਖੜੇ ਹਾਂ ਆਪਣੇ Dairy farm ਦੇ ਵਿੱਚ, ਚੈੱਕ ਕਰੋ ਜੀ। ਅਜੇ ਲੈਂਟਰ ਨਹੀਂ ਖੁੱਲਿਆ, ਤਕਰੀਬਨ ਦਸ ਦਿਨ ਹੋ ਗਏ ਨੇ ਜੀ ਲੈਂਟਰ ਪਾਏ ਨੂੰ, ਤੇ ਅਜੇ ਤਿੰਨ ਚਾਰ ਦਿਨ ਹੋਰ ਰੱਖਾਂਗੇ। ਆਈ ਮੀਨ ਟੂ ਸੇ ਕਿ ਪੰਦਰਵੇਂ ਦਿਨ ਆਪਾਂ ਖੋਲ ਦਾਂਗੇ। ਹੁਣ ਆਏ ਜੀ ਆਪਾਂ ਕੰਮ ਦੀ ਗੱਲ ਤੇ, ਮੁੱਦੇ ਦੀ ਗੱਲ ਤੇ। ਕਹਿੰਦੇ ਵੀ ਜਦੋਂ ਕੋਈ ਚੰਗੀ ਚੀਜ਼ ਮਿਲਦੀ ਹੈ ਨਾ, ਵਧੀਆ ਚੀਜ਼ ਚੰਗੇ ਰੇਟ 'ਚ ਜਿਹੜੀ ਆ ਮਿਲਦੀ ਹੋਵੇ ਤੇ ਲੈ ਲੈਣੀ ਚਾਹੀਦੀ ਹੈ। ਤੇ ਮੈਂ ਗੱਲ ਕਰ ਰਿਹਾ ਜੀ ਪਸ਼ੂਆਂ ਦੀ। Dairy farm ਤੁਸੀਂ ਦੇਖ ਲਿਆ, ਇਹਦਾ ਕੰਮ ਅਜੇ ਮੁਕੰਮਲ ਨਹੀਂ ਹੋਇਆ, ਬਸ ਹਫ਼ਤੇ ਦਸ ਦਿਨ ਦੇ ਵਿੱਚ ਆਪਾਂ ਸਾਰਾ ਕੰਪਲੀਟ ਕਰ ਦਾਂਗੇ। ਉਹ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਤੇ ਆਹ ਦੇਖੋ ਜੀ, ਆਪਾਂ ਲੈਣ ਦੀਆਂ ਨੇ ਦੋ ਮੱਝਾਂ। ਇਹ ਸਰਪ੍ਰਾਈਜ਼ ਤੁਹਾਡੇ ਸਾਰਿਆਂ ਵਾਸਤੇ ਹੈ ਜੀ। ਆਪਾਂ ਨੂੰ ਵਧੀਆ ਰੇਟ ਦੇ ਵਿੱਚ ਦੋ ਮੱਝਾਂ ਮਿਲ ਗਈਆਂ ਸੀਗੀਆਂ ਜੀ ਤੇ ਲੈ ਲਈਆਂ ਨੇ। ਬੰਨਣ ਦਾ ਤਾਂ ਇਹਨਾਂ ਨੂੰ ਇਸ ਟਾਈਮ ਹੈਗਾ ਜੀ ਆਪਾਂ ਨੂੰ ਔਖਾ ਔਖਾ ਇੱਦਾਂ ਵੀ ਅਜੇ ਇਹ ਛੱਤ ਨਹੀਂ ਹੈਗੀ। ਤੇ ਐਂ ਆਪਾਂ ਕਰਦੇ ਹਾਂ ਜੀ, ਮੇਰੇ ਤਾਇਆ ਜੀ ਹਰਾਂ ਦੀ ਮੇਰੇ ਘਰ ਦੇ ਨਾਲ ਹੀ ਜਿਹੜੀ ਆ ਹਵੇਲੀ ਆ ਪਸ਼ੂਆਂ ਵਾਲੀ, ਤੇ ਉਹਦੇ ਵਿੱਚ ਆਪਾਂ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਉੱਥੇ ਲੈ ਜਾਂਦੇ ਹਾਂ ਜੀ, ਉੱਥੇ ਬੰਨ੍ਹ ਦਿੰਦੇ ਹੁੰਦੇ ਹਾਂ ਜਦੋਂ ਥੋੜ੍ਹੀ ਜਿਹੀ ਠੰਡ ਹੋਣ ਲੱਗਦੀ ਹੈ। ਤੇ ਬਾਕੀ ਤੁਹਾਨੂੰ ਨੇੜਿਓਂ ਵਿਖਾ ਦਿੰਦਾ ਜੀ, ਵਧੀਆ ਰੇਟ ਦੇ ਵਿੱਚ ਆਪਾਂ ਨੂੰ ਦੋ ਪਸ਼ੂ ਮਿਲ ਗਏ ਸਨ। ਤੇ ਇਸੇ ਤਰ੍ਹਾਂ ਮੈਂ ਤੁਹਾਨੂੰ ਅਪਡੇਟ ਪਾਉਂਦਾ ਰਵਾਂਗਾ। ਆਹ ਦੇਖੋ ਜੀ, ਮੁਰ੍ਹਾ ਹੈ ਜੀ ਇਹ ਹੋ ਗਈ। ਅੱਖ 'ਚ ਗੁੱਸਾ ਹੀ ਬਹੁਤ ਹੈ ਇਹਦੀ 'ਚ, ਹਨਾ? ਹੈ, ਅੱਖ 'ਚ ਗੁੱਸਾ ਬਹੁਤ ਹੈ ਜੀ। ਤੇ ਫਿਲਹਾਲ ਟੋਕਰਿਆਂ 'ਚ ਪੱਠੇ ਜਿਹੜੇ ਆ ਪਾ ਕੇ ਰੱਖ ਦਈਦੇ ਆ ਜੀ। ਤੇ ਅਜੇ ਤਾਂ ਕੰਮ ਵਿੱਚ ਹੀ ਸੀਗਾ ਖੜਿਆ, ਪਰ ਮੈਂ ਕਿਹਾ ਚਲੋ। ਤੇ ਦੋ ਹੀ ਇਹਨਾਂ ਦੇ ਨਾਲ ਕਟੜੂ ਨੇ ਜੀ। ਇਹ ਹੈਗਾ ਕੱਟਾ ਤੇ ਕੱਟੀ, ਤੇ ਦੂਜੀ ਮੱਝ ਹੈਗੀ ਜੀ, ਆਹ ਦੇਖੋ ਜੀ, ਇਹਨੇ ਤਾਂ ਖਾ ਲਏ ਨੇ ਜੀ ਪੱਠੇ। ਤੇ ਟੋਕਰਿਆਂ 'ਚ ਰੱਖ ਕੇ ਕੰਮ ਚਲਾ ਰਹੇ ਆ। ਆਹ ਜਿਹੜਾ ਪਾਸਾ ਨਾ ਜੀ, ਇੱਧਰਲੇ ਪਾਸੇ ਆਪਾਂ ਬਣਾਵਾਂਗੇ ਖੁਰਲੀਆਂ। ਤੇ ਵੈਸੇ ਤਾਂ ਇੱਕ ਦੋ ਜਣਿਆਂ ਨੂੰ ਦਿਖਾਇਆ ਸੀਗਾ ਮੈਂ, ਕਹਿੰਦੇ ਵੀ ਇੱਧਰਲੇ ਪਾਸੇ ਸੈੱਟ ਰਹਿਣਗੀਆਂ ਖੁਰਲੀਆਂ, ਕਿਉਂਕਿ ਜੋ ਆਪਾਂ ਸਿਸਟਮ ਪਾਣੀ ਦਾ, ਚਾਨਣ ਦਾ, ਥੋੜ੍ਹਾ ਜਿਹਾ ਮੈਂ ਉੱਪਰ ਮੋਗਾ ਵੀ ਰਖਾਇਆ ਛੱਤ ਦੇ ਵਿੱਚ, ਥੋੜ੍ਹੀ ਜਿਹੀ ਹਵਾ ਕ੍ਰੋਸ ਹੁੰਦੀ ਰਹੇ। ਫਰੰਟ ਤੋਂ ਤਾਂ ਚਲੋ ਹੈਗਾ ਹੀ ਖੁੱਲ੍ਹਾ ਸਾਰਾ, ਪਿੱਛੋਂ ਜਿਵੇਂ ਬੰਦ ਹੈ। ਤੇ ਇੱਧਰਲੇ ਪਾਸੇ ਆਪਾਂ ਬਣਾਵਾਂਗੇ ਜੀ ਖੁਰਲੀਆਂ, ਇੱਥੋਂ ਤੋੜ ਤੱਕ ਖੁਰਲੀ ਬਣੂਗੀ। ਤੇ ਉਸ ਤੋਂ ਬਾਅਦ ਜਿਹੜਾ ਇੱਧਰ ਆ ਪਿੱਛੇ ਆਹ ਥਾਂ ਇੰਨਾ ਕੁ ਆਪਾਂ ਬੰਦ ਕਰ ਦਾਂਗੇ ਜੀ ਇੱਥੋਂ ਕੰਧ ਕਰਕੇ ਉੱਪਰ ਤੱਕ। ਆਹ ਦੇਖੋ, ਸਾਫ਼ ਆ ਰਹੀ ਨਾ ਮੇਰੀ ਵੀਡੀਓ ਜੀ, ਹਨਾ? ਤੇ ਇੱਥੋਂ ਤੱਕ ਬੰਦ ਕਰਕੇ ਫਿਰ ਆਪਾਂ ਇੱਧਰਲੇ ਪਾਸੇ ਉਹ ਕਰ ਦਾਂਗੇ, ਮਤਲਬ ਤੂੜੀ ਵਗੈਰਾ ਪਾ ਦਾਂਗੇ ਪਿੱਛੇ, ਉਹ ਵੀ ਜ਼ਰੂਰੀ ਹੈ ਕਿਉਂਕਿ ਰੋਜ਼-ਰੋਜ਼ ਖੇਤੋਂ ਲਿਆਉਣੀ ਔਖੀ ਹੈ ਨਾ ਜੀ ਫਿਰ। ਤੇ ਖੇਤੋਂ ਜਿਹੜਾ ਆਪਾਂ ਇੱਥੇ ਲਿਆਉਣ ਵਾਸਤੇ ਇੱਕ ਵਧੀਆ ਜੀ ਜਿਹੜੀ ਆ ਵਹੀਕਲ ਤਿਆਰ ਕਰਾਇਆ, ਉਹ ਵੀ ਤੁਹਾਨੂੰ ਵਿਖਾਵਾਂਗਾ ਜੀ ਮੈਂ। ਤੇ ਫਿਰ ਉਹ ਉਹ ਵੀ ਦਰਸ਼ਨ ਕਰਾਵਾਂਗਾ ਤੁਹਾਨੂੰ ਉਹਦੇ, ਵਧੀਆ ਚੀਜ਼ ਹੈ ਉਹ। ਤੇ ਆਹ ਦੇਖੋ ਜੀ, ਆਹ ਸਿਸਟਮ ਹੈ। ਤੇ ਲੈਂਟਰ ਜਿਹੜਾ ਆਪਾਂ ਲੈ ਗਏ ਸਾਂ ਤਕਰੀਬਨ ਸਾਢੇ ਕੁ ਚੌਦਾਂ ਫੁੱਟ ਉੱਚਾ ਹੈ, ਉਚਾਈ ਵੇਖੋ ਜੀ ਤੁਸੀਂ।
ਤੇ ਸਾਹ ਜਿਹੜਾ ਸੌਖਾ ਰਹਿੰਦਾ ਇਹਦੇ 'ਚ, ਕਿਉਂਕਿ ਜਿੰਨਾ ਡਾਊਨ ਲੈਂਟਰ ਹੋਊਗਾ ਫਿਰ ਉਹਦੇ ਵਿੱਚ ਭੜਾਸ ਵੀ ਥੋੜ੍ਹੀ ਜ਼ਿਆਦਾ ਹੁੰਦੀ ਹੈ ਜੀ। ਡੰਗਰਾਂ ਨੂੰ ਚਾਹੀਦੀ ਹੀਟ ਸਿਆਲਾਂ ਦੇ ਵਿੱਚ, ਪਰ ਇੰਨੀ ਵੀ ਜ਼ਿਆਦਾ ਨਹੀਂ ਕਿ ਫਿਰ ਸਫੋਕੇਸ਼ਨ ਹੁੰਦੀ ਹੈ ਜੀ। ਇਸ ਕਰਕੇ ਆਪਾਂ ਉੱਪਰ ਇਹਦੇ ਤੇ ਮੋਗਾ ਵੀ ਰਖਾਇਆ। ਸੋ ਇਹ ਜਿਹੜੀ ਆ ਆਪਣੇ ਇੱਥੋਂ ਇੰਨਾ ਕੁ ਛੋਟਾ ਜਿਹਾ ਨਕਸ਼ਾ ਜੀ। ਤੇ ਇੱਧਰਲੇ ਪਾਸੇ ਜਿਹੜਾ ਪਾਣੀ ਪੂਣੀ ਹੈ, ਇੱਥੇ ਜਿਹੜਾ ਥਾਂ ਹੈ ਨਾ ਸਾਰਾ ਜੀ, ਫਿਲਹਾਲ ਤੇ ਕੱਚਾ ਦੇਖੋ ਜੀ, ਇਹਨਾਂ ਨੂੰ ਬਾਅਦ ਚ ਪੱਕਾ ਕਰਾ ਦੇਣਾ ਜੀ। ਇਹਨੂੰ ਥਾਂ ਨੂੰ ਸਾਰੇ ਨੂੰ ਪੱਕਾ ਕਰ ਦਾਂਗੇ ਤੇ ਫਰਸ਼ ਪਾ ਦਾਂਗੇ ਸਾਰਾ। ਪਿੱਛੇ ਕੱਚਾ ਰੱਖ ਲਾਂਗੇ ਤੂੜੀ ਵਾਲੇ ਦੇ ਵਿੱਚ ਜਾਂ ਤੇ ਅੱਗੇ ਸਾਰਾ ਕੱਚਾ ਰਹੂਗਾ। ਡੰਗਰ ਕੱਚੇ ਤੇ ਵੀ ਬੰਨਣੇ ਜਿਹੜੇ ਜ਼ਰੂਰੀ ਨੇ, ਕਿਉਂਕਿ ਖੁਰ ਵਗੈਰਾ ਫਿਰ ਥੋੜ੍ਹੇ ਸੈੱਟ ਰਹਿੰਦੇ ਆ, ਸਿਹਤ ਡੰਗਰਾਂ ਦੀ ਕਹਿੰਦੇ ਆ ਵੀ ਸਹੀ ਰਹਿੰਦੀ ਹੈ ਕੱਚੇ ਤੇ ਬੰਨ੍ਹਣ ਨਾਲ। ਅੱਛਾ, ਗੱਲ ਇੱਦਾਂ ਜੀ, ਆਪਾਂ ਨਵਾਂ ਕੰਮ ਖੋਲ੍ਹਿਆ ਜੀ ਤੇ ਇੰਟਰਸਟ ਆਪਾਂ ਨੂੰ ਇਸ ਕੰਮ ਦੇ ਵਿੱਚ ਪੂਰਾ ਹੈ। ਬਾਕੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਚੀਜ਼ਾਂ ਨਾਲ, ਪਸ਼ੂਆਂ ਨਾਲ ਰਿਲੇਟਡ ਹੁਣ ਕਾਫੀ ਜਿਹੜੀਆਂ ਵੀਡੀਓਜ਼ ਜਿਹੜੀਆਂ ਅੱਜ ਕੱਲ੍ਹ ਆ ਜਾਂਦੀਆਂ ਨੇ, ਕਿਉਂਕਿ ਆਪਾਂ ਵੇਖਦੇ ਹਾਂ ਮੀਡੀਆ ਤੇ ਜੋ ਚੀਜ਼ ਦੇਖਣ ਲੱਗ ਜਾਈਏ ਨਾ, ਜਿਸ ਚੀਜ਼ ਦੇ ਰਿਲੇਟਡ ਵੀਡੀਓਜ਼, ਤੇ ਉਹੀ ਆਉਣ ਲੱਗ ਜਾਂਦੀਆਂ ਨੇ। ਹਾਂ, ਕਿਵੇਂ ਆ? ਤੇ ਮਜ਼ਾ ਆਉਂਦਾ ਇਹਨਾਂ ਨੂੰ ਲਾਡ ਪਿਆਰ ਕਰਕੇ, ਹਨਾ ਜੀ, ਜੀ ਲੱਗ ਜਾਂਦਾ। ਤੇ ਉਹ ਉਸ ਤਰ੍ਹਾਂ ਵੀ ਜਾਣਕਾਰੀ ਮਿਲ ਜਾਂਦੀ। ਬਾਕੀ ਜੇ ਕੋਈ ਤੁਸੀਂ ਸਾਰੇ ਵੀਰ ਭਰਾ ਜਿਹੜੇ ਵੀ ਆਪਣਾ ਵਲੌਗ ਦੇਖ ਰਹੇ ਨੇ, ਵੀਡੀਓਜ਼ ਦੇਖ ਰਹੇ ਨੇ, ਆਪਾਂ ਨੂੰ ਕੋਈ ਜਾਣਕਾਰੀ ਦੇਣੀ ਚਾਹੁੰਦਾ ਵੀਡੀਓ ਦੇ ਥਰੂ, ਕੀ ਮਤਲਬ ਹੁਣ ਜਿਵੇਂ ਸਿਆਲ ਹੈ, ਪਸ਼ੂਆਂ ਨੂੰ ਕੀ ਪਾਉਣਾ ਚਾਹੀਦਾ ਹੈ ਨਾ ਜੀ, ਮੱਝਾਂ ਵਾਸਤੇ, ਕਟੜੂਆਂ ਵਾਸਤੇ ਕਿਹੜੀ ਚੀਜ਼ ਚੰਗੀ ਹੈ ਇਹਨਾਂ ਦੀ ਹੈਲਥ ਵਾਸਤੇ, ਸਿਹਤ ਵਾਸਤੇ, ਉਹ ਦੱਸ ਸਕਦੇ ਆ ਜੀ। ਤੇ ਬਾਕੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੋਈ ਵੀ ਇਨਸਾਨ ਜਿਹੜਾ ਹੰਡਰਡ ਪਰਸੈਂਟ ਪ੍ਰੋਪਰ ਜਿਹੜਾ ਉਹ ਨੌਲੇਜ ਵਾਲਾ ਨਹੀਂ ਹੁੰਦਾ। ਇਸ ਕਰਕੇ ਤੁਸੀਂ ਕੋਈ ਸੁਝਾਅ ਦੇਣਾ ਹੋਵੇ ਸਿਆਲ 'ਚ ਇਹਨਾਂ ਲਈ ਕੀ ਕੀ ਆਪਾਂ ਖੁਰਾਕ ਰੱਖੀਏ, ਵਧੀਆ ਦੁੱਧ ਚੰਗਾ ਦੇਣ, ਦੁੱਧ ਦਾ ਵੀ ਹੁੰਦਾ ਹੈ ਵੀ ਚਲੋ ਵਧੀਆ ਹੋਵੇ। ਸੋ ਇਹ ਨੇ ਦੋ, ਤੇ ਬਾਬਾ ਜੀ ਮਿਹਰ ਕਰਨ ਆਪਾਂ ਹੋਰ ਅੱਗੇ ਇੱਕ ਦੋ ਡੰਗਰ ਇੱਕ ਇੱਕ ਦੋ ਦੋ ਕਰਕੇ ਵਧਾਉਂਦੇ ਜਾਵਾਂਗੇ। ਫਿਰ ਆਪਾਂ ਸ਼ਾਇਦ ਗਾਈਆਂ ਵਾਲੇ ਪਾਸੇ ਵੀ ਹੋਵੇ, ਗਾਵਾਂ ਵਾਲੇ ਪਾਸੇ ਵੀ, ਉਹਦੇ ਬਾਰੇ ਵੀ ਦੱਸੋ ਜਿਹੜੇ ਵੀਰ ਭਰਾ ਕੋਈ ਵੀਡੀਓ ਦੇਖਦੇ ਨੇ, ਜਿਨ੍ਹਾਂ ਨੇ ਰੱਖੀਆਂ, ਵੀ ਕਿਵੇਂ ਲਾਹੇਵੰਦ ਹੈ, ਸੌਦਾ ਕਿਵੇਂ ਹੈ ਜੀ, ਠੀਕ ਹੈ। ਤੇ ਇੰਨਾ ਕੁ ਹੈ ਜੀ ਫਿਲਹਾਲ। ਸੋ ਦੋਸਤੋ, ਆਪਾਂ ਹੌਲੀ ਹੌਲੀ ਜਿਹੜੇ ਆ ਵਲੌਗ ਦੀ ਡਿਊਰੇਸ਼ਨ ਵਧਾਉਂਦੇ ਰਵਾਂਗੇ। ਹੁਣ ਆਪਾਂ ਘੱਟ ਡਿਊਰੇਸ਼ਨ ਦਾ ਬਣਾਇਆ ਜੀ ਵਲੌਗ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਣਾ ਫੇਸਬੁੱਕ ਤੇ ਪੇਜ ਆ, ਉੱਥੇ ਵੀ ਅਪਡੇਟ ਦਿੰਦਾ ਰਹਿੰਦਾ ਜੀ। ਫੇਸਬੁੱਕ ਤੇ ਵੀ ਸੇਮ ਨਾਂ ਤੋਂ, Jagjit twenty two vlogs ਦੇ ਨਾਂ ਤੋਂ ਆਪਾਂ ਨੂੰ ਫੋਲੋ ਕਰਿਓ ਜੀ। ਤੇ ਆਹ ਜਿਹੜਾ YouTube ਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Bye bye.